Ready, steady, go. Two, three, four, five, six, seven, eight, nine, ten, eleven, twelve, thirteen, fourteen.
ਚੱਲ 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 ਚੱਲ।
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ YouTube ਦੀਆਂ ਜਿਹੜੀਆਂ ਫਿਟਨੈਸ ਦੀਆਂ ਵੀਡੀਓ ਸੀ, ਉਹਦੇ ਵਿੱਚ ਗੈਪ ਆ ਗਿਆ ਸੀ, ਉਹਦੇ ਲਈ ਗੁਸਤਾਖੀ ਮਾਫ, ਕਿਉਂਕਿ ਸਿਰ ਦੇ ਵਿੱਚ ਸੱਟ ਲੱਗੀ ਸੀ ਐਕਸੀਡੈਂਟ ਹੋਣ ਦੇ ਕਾਰਨ, ਜਿਹੜੀਆਂ ground ਵੀ ਛੁੱਟ ਗਈ ਤੇ ਫਿਜ਼ੀਕਲ ਫਿਟਨੈਸ ਦੀਆਂ ਵੀਡੀਓ ਵੀ ਨਹੀਂ ਮੈਂ ਪਾ ਸਕਿਆ। ਤੇ ਤਿੰਨ ਚਾਰ ਮਹੀਨੇ ਬਾਅਦ ਸ਼ੋਲਡਰ ਦੀ ਰਿਕਵਰੀ ਵੀ ਹੋਈ ਆ, ਤੇ ਉਸ ਤੋਂ ਬਾਅਦ ਹੁਣ ਆਪਾਂ ਘਰ ਦੇ ਵਿੱਚ ਛੁੱਟੀ ਆਏ ਆ ਤੇ ਬੱਚਿਆਂ ਨੂੰ ਨਾਲ ਲੈ ਕੇ ਆਪਾਂ ground ਜਾ ਰਹੇ ਹਾਂ। ਤੇ ਅੱਜ ground ਨੂੰ ਮੱਥਾ ਟੇਕ ਕੇ ਦੁਬਾਰਾ ਸ਼ੁਰੂਆਤ ਕਰਦੇ ਹਾਂ। ਤੇ ਤੁਹਾਡਾ ਵੀ ਸਾਥ ਜ਼ਰੂਰ ਚਾਹੀਦਾ ਹੈ ਨਾਲ, ਤੁਸੀਂ ਵੀ ਵੇਖੋ, ਤੁਸੀਂ ਵੀ ground ਜੁਆਇਨ ਕਰੋ। ਆਜੋ ਆਪਾਂ ਫਿਰ ਅੱਜ ਮਿਲਦੇ ਹਾਂ। ਹੈਲੋ, ਕਿੱਥੇ ਚੱਲੇ ਤੁਸੀਂ ਬੱਚਿਓ? ਕਿੱਥੇ ਚੱਲੇ ਹੋ? ਕੀ ਕਰਨਾ ground? ਰਨਿੰਗ ਕਰਨੀ ਤੁਸੀਂ? ਫੁੱਟਬਾਲ ਖੇਡਣਾ? ਕਿਹਦੇ ਨਾਲ ਖੇਡੋਗੇ? ਮੇਰੇ ਨਾਲ ਖੇਡਣਾ? ਚੱਲੀਏ ਫਿਰ ਆਪਾਂ। ਚਲੋ ਫਿਰ ਆਓ, ਸਾਰੇ ਚੱਲਦੇ ਹਾਂ ਆਪਾਂ।
ਹਾਂਜੀ, ਪਹੁੰਚ ਚੁੱਕੇ ਆਪਾਂ ਪੱਟੀ ground ਦੇ ਵਿੱਚ। ਬਹੁਤ ਵਧੀਆ ਸੋਹਣਾ ਸਟੇਡੀਅਮ, ਛੋਟੇ ਛੋਟੇ ਬੱਚੇ ਤੇ ਜਵਾਨ ਜਿਹੜੇ ਕਿ ਤਿਆਰੀ ਕਰਦੇ ਪਏ ਨੇ ਆਪਣੀ ਫਿਜ਼ੀਕਲ ਫਿਟਨੈਸ ਨੂੰ ਲੈ ਕੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂਜੀ, ਆਜੋ ਫਿਰ ਥੋੜ੍ਹੀ ਜਿਹੀ ਹੋ ਜਾਂਦੀ ਹੈ ਮਸਤੀ ਤੇ ਬੱਚਿਆਂ ਦੇ ਨਾਲ ਕੀਤੀ ਆਪਾਂ ਸਟ੍ਰੈਚਿੰਗ। ਤੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਨੇ ਪਹਿਲਾਂ ਜੰਪਿੰਗ ਕੀਤੀ ਤੇ ਸਾਡਾ ਛੋਟਾ ਸ਼ੇਰ ਵੀ ਆ ਗਿਆ।
ਚਲੋ ਚਲੋ ਗੁੱਗੂ, ਅਗਮ, ਚਲੋ
Side to side toe touch ਕਰਨ ਦਾ ਤਰੀਕਾ ਬੱਚੇ ਵੀ ਫੋਲੋ ਕਰ ਰਹੇ ਨੇ, ਕਿਉਂਕਿ ਅਗਰ ਖੁਦ ਜਿਹੜੇ ਕੰਮ ਐਕਸਰਸਾਈਜ਼ ਕਰਾਂਗੇ ਤਾਂ ਬੱਚਿਆਂ ਦੇ ਵਿੱਚ ਵੀ ਉਹੀ ਕਰੇਜ਼ ਆ।
ਚਲੋ
ਸਾਡਾ ਫਤਿਹ ਸਿੰਘ ਹਾਫ ਸਕੁਐਟ ਦੇਖੋ ਕਿੱਦਾਂ ਲਾ ਰਿਹਾ ਤੁਸੀਂ, ਬਿਲਕੁਲ ਮਜ਼ਾ ਆ ਰਿਹਾ ਵੀਡੀਓ ਦੇਖਣ ਦਾ ਤੁਹਾਨੂੰ।
ਚਲੋ ਚਲੋ, ਤੁਹਾਡੀ ਵਾਰੀ।
ਚੱਕੋ ਜੀ ਫਿਰ ਮਹਿੰਗੀ ਤੇ ਬਹੁਤ ਜ਼ਬਰਦਸਤ ਐਕਸਰਸਾਈਜ਼ ਪੁਸ਼ਅਪ, ਤੇ ਬੱਚਿਆਂ ਨੇ ਵੀ ਮੇਰੇ ਨਾਲ ਲਾਏ ਪੁਸ਼ਅਪ।
Ready, ਸਟੱਡੀ, ਗੋ।
Ready steady go India ਦੇ ਨਾਲ ਬੱਚਿਆਂ ਨੇ ਲਾਈ ਸਪ੍ਰਿੰਟ, ਤੇ ਵੇਖੋ ਤੁਸੀਂ ਬੱਚਿਆਂ ਦਾ ਜਜ਼ਬਾ, ਬਹੁਤ ਸੋਹਣੀ ਰਨਿੰਗ ਕਰਦੇ ਨੇ ਨਿਆਣੇ। ਇੱਦਾਂ ਹੀ ਇਹਨਾਂ ਨੂੰ ਆਪਾਂ ਰਨਿੰਗ ਕਰਾਉਂਦੇ ਰਵਾਂਗੇ। ਤੇ ਮੁੰਡੇ ਜਿਹੜੇ ਤੁਸੀਂ ਦੇਖ ਰਹੇ ਹੋ ਰਨਿੰਗ ਕਰ ਰਹੇ ਨੇ, ਤੇ ਨਾਲ ਹੀ ਬੱਚਿਆਂ ਨੇ ਫੁੱਟਬਾਲ ਖੇਡਿਆ।
ਚਲੋ ਚਲੋ, ਮਾਰੋ ਇਹਦੇ ਵੱਲ ਫਤਿਹ। ਚਲੋ, ਹਾਂ, ਇਦਾਂ ਇਦਾਂ, ਸਿੱਧੀ ਸਿੱਧੀ, ਸ਼ਾਬਾਸ਼।
ਫੁੱਟਬਾਲ ਖੇਡਣ ਤੋਂ ਬਾਅਦ ਫਿਰ ਤੁਸੀਂ ਕੀ ਕਰਦੇ ਆ ਬੱਚੇ, ਸੋਹਣੀਆਂ ਸੋਹਣੀਆਂ ਸਪਰਿੰਟਾਂ ਦੇ ਮੁੰਡੇ ਜਿਹੜੇ ਆ ਪੂਰੀ ਤਿਆਰੀ ਕਰ ਰਹੇ ਆ। ground ਦੇ ਵਿੱਚ ਬਹੁਤ ਭਰਿਆ ਹੁੰਦਾ ਹੈ ਜੀ ਸਟੇਡੀਅਮ।
ਚਲੋ, one two three four five six seven eight nine ten eleven twelve thirteen fourteen fifteen sixteen seventeen eighteen nineteen twenty twenty one.
ਤੇ ਬੱਚਿਆਂ ਨੂੰ ਫਿਰ ਆਪਾਂ counting ਕਰਵਾ ਕੇ ਇਹਨਾਂ ਦੀ ਪਾਵਰ check ਕੀਤੀ ਕਿਵੇਂ ਦੀ ਇਹਨਾਂ ਦੀ ਪਾਵਰ। ਤੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਛੋਟੀਆਂ ਛੋਟੀਆਂ ਕੁੜੀਆਂ ਕਿਵੇਂ ਆਪਣੇ ਜਜ਼ਬੇ ਦਾ।
ਅਰੇ ਸਪਾਟੇ ਤੇ ਕਿੱਦਾਂ? ਚਲੋ ਸ਼ਾਬਾਸ਼, ਚਲੋ ਆ ਜਾਓ ਗੁੱਗੂ, ਆ ਜਾਓ ਹੁਣ, ਚਲੋ। Very good, very good, very good, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਸਾਹ ਲੈ ਲਓ ਹੁਣ।
ਚੱਲ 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 ਚੱਲ।
ਚਲੋ ਕਾਊਂਟਿੰਗ ਕਰੋ, ਠੀਕ ਹੈ?
Two, three, four, five, six, seven, eight, nine, ten, eleven.
ਰਹਿਣ ਦੋ ਪੁੱਤੂ, ਰਹਿਣ ਦੋ।
Eleven ਲਗਾਏ ਤੁਸੀਂ। ਨਹੀਂ ਨਹੀਂ।
ground ਦੇ ਵਿੱਚ ਮਿਲਿਆ ਜੀ ਮੈਨੂੰ ਮੁੰਡਾ ਮਣੀ ਸਿੰਘ, ਜਿਹੜਾ ਕਿ ਆਰਮੀ ਦੇ ਵਿੱਚ ਹੈ, ਆਰਮੀ ਸਿੱਖ ਰੈਜੀਮੈਂਟ ਦੇ ਵਿੱਚ, ਪੰਜਾਬ ਰੈਜੀਮੈਂਟ ਦੇ ਵਿੱਚ, ਤੇ ground ਨੂੰ ਪਿਆਰ ਕਰਦਾ।
ਹਾਂਜੀ ਹਾਂਜੀ ਭਾਈ, ਹਾਂਜੀ। ਪੰਜਾਬ ਪੰਜਾਬ।
ਛੁੱਟੀ ਆਇਆ ਵਿਚਾਰਾ ਕੱਲ੍ਹ ਹੀ ਤੇ ground ਨੂੰ ਮੱਥਾ ਟੇਕਣ ਆ ਗਿਆ।
ਬਿਲਕੁਲ ਜੀ।
ਕਿੱਦਾਂ ਦਾ ਲੱਗਦਾ ਫੌਜ ਦੇ ਵਿੱਚ? ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਆਓ ਆਓ ਜੀ, ਬਹੁਤ ਵਧੀਆ ਕੰਮ।
ਸੌਣ ਨੂੰ ਨਹੀਂ ਮਿਲਦਾ ਗਾ।
ਸੌਣ ਨੂੰ ਨਹੀਂ ਬਸ ਮਿਲਦਾ ਜੀ, ਨੀਂਦ ਨਹੀਂ ਪੂਰੀ ਹੁੰਦੀ, ਬਾਕੀ ਵਧੀਆ ਕੰਮ ਜੀ।
ਹਾਂ, ਤੇ ਬਾਕੀ ਉਹ ਵੀਰ ਇਹਦੇ ਜਿਹੜੇ ਲੱਗੇ, ਉਹਨਾਂ ਨੂੰ ਮਿਲਣ ਚੱਲਿਆ। ਚਲੋ ਚਲੋ ਫਿਰ ਕਰਦੇ ਗੱਲ।
ਹਾਂਜੀ, ਓਕੇ ਭਾਜੀ, ਓਕੇ।
ਓਕੇ।